ਫਾਰਮਿੰਗ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਪਸ਼ੂ ਮੰਡੀ। ਇੱਥੇ ਦਿਖਾਵਾਂਗੇ ਤੁਹਾਨੂੰ ਆਪਾਂ ਬਹੁਤ ਹੀ ਟੌਪ ਦੇ ਨਗੀਨੇ ਝੋਟੀਆਂ ਤੇ ਮੱਝਾਂ, ਤੇ ਉਹਨਾਂ ਬਾਰੇ ਲਵਾਂਗੇ ਜਾਣਕਾਰੀ। ਤੇ ਆਜੋ ਮੇਰਾ ਵੀਰ। ਖੜੀਆਂ ਨੇ ਬਹੁਤ ਹੀ ਟੌਪ ਦੀਆਂ ਮੱਝਾਂ ਤੇ ਝੋਟੀਆਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਹੈ ਵੀਰੇ?
ਵਧੀਆ, ਠੀਕ ਠਾਕ ਜੀ। ਤੁਸੀਂ ਸੁਣਾਓ?
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਖਵੰਤ ਆ ਵੀਰ ਜੀ।
ਠੀਕ ਹੈ ਬਾਈ ਜੀ, ਪਿੰਡ ਕਿਹੜਾ ਜੀ?
ਪਿੰਡ ਆਪਣਾ ਕੱਖਾਂ ਵਾਲੀ ਹੈ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਅੱਛਾ, ਜ਼ਿਲ੍ਹਾ ਜੀ? ਠੀਕ ਹੈ ਬਾਈ ਜੀ, ਕਿੰਨੇ ਪਸ਼ੂ ਲੈ ਕੇ ਆਏ ਸੀਗੇ ਫਿਰ ਅੱਜ?
ਆਪਾਂ ਪਸ਼ੂ 10 ਲੈ ਕੇ ਆਏ ਸੀ ਵੀਰੇ ਅੱਜ।
ਕੋਈ ਸੇਲ ਹੋਇਆ ਜੀ?
ਹਾਂਜੀ, ਆਪਣੇ 3 ਪਸ਼ੂ ਸੇਲ ਹੋ ਗਿਆ ਜੀ।
ਠੀਕ ਹੈ ਬਾਈ, ਗਾਹਕ ਕਿਵੇਂ ਹੈਗਾ ਜੀ?
ਗਾਹਕ ਠੀਕ ਆ ਜੀ, ਨਾ ਬਾਹਲਾ ਘੱਟ ਆ ਤੇ ਨਾ ਬਾਹਲਾ ਜ਼ਿਆਦਾ, ਵੀ ਠੀਕ ਆ ਨਰਮਲ। ਕਿਉਂ ਸਾਰੇ ਸੀਜ਼ਨ ਚੱਲੀ ਜਾਂਦਾ ਨਾ, ਸੀਜ਼ਨ ਕਰਕੇ ਉਧਰ ਲੋਕ ਫਸੇ ਖੜੇ ਆ।
ਹਾਂ ਠੀਕ ਹੈ ਬਾਈ, ਠੀਕ ਹੈ ਬਾਈ ਜੀ।
ਹਾਂ,
ਤੇ ਬਾਈ ਜੀ ਆਪਾਂ ਮੱਝਾਂ ਲਿਆਉਂਦੇ ਕਿੱਥੋਂ ਵੈਸੇ?
ਮੱਝਾਂ ਆਪਾਂ ਨੇੜੇ ਦੇ ਪਿੰਡਾਂ 'ਚ ਲਿਆਈਦੀਆਂ ਵੀਰੇ।
ਠੀਕ ਹੈ ਬਾਈ ਜੀ, ਕਿਹੜੀ ਮੱਝ ਤੋਂ ਸਟਾਰਟ ਕਰੂੰਗਾ ਵੀਰੇ?
ਹਾਂਜੀ ਹਾਂਜੀ, ਉਹ ਪਰਲੀ ਝੋਟੀ ਤੋਂ ਕਰ ਲਓ ਵੀਰੇ।
ਠੀਕ ਹੈ ਬਾਈ, ਠੀਕ ਹੈ ਬਾਈ ਜੀ, ਚੈੱਕ ਕਰੋ ਮੇਰਾ ਵੀਰ। ਤੇ ਬਾਈ ਇਹ ਝੋਟੀ ਦਾ ਕੀ ਹਿਸਾਬ ਕਿਤਾਬ ਹੈ ਵੀਰੇ?
ਝੋਟੀ ਪਹਿਲੇ ਸੂਏ ਆ ਵੀਰੇ, ਹਫਤਾ ਸੂਈ ਨੂੰ ਹੋ ਗਿਆ ਤੇ 9 ਲੀਟਰ ਦੁੱਧ ਹੈਗਾ ਮੌਕੇ ਤੇ ਤਿਆਰ ਆ।
ਅੱਛਾ ਜੀ, ਅੱਛਾ ਠੀਕ ਹੈ ਬਾਈ ਜੀ। ਤੇ ਉੱਦਾਂ ਸੀਲ ਠੰਡੀ ਪੂਰੀ ਜੀ?
ਹਾਂ, ਸੀਲ ਠੰਡੀ ਬਿਲਕੁਲ ਵਧੀਆ, ਚੋਣ ਚਵਾ ਬਹੁਤ ਚੰਗਾ ਲੱਗਾ।
ਠੀਕ ਹੈ ਜੀ। ਤੇ ਨਾਲ ਬੱਚਾ ਕੀ ਹੈ ਵੀਰੇ? ਤੇ ਠੀਕ ਹੈ, ਥੋੜੀ ਤੋੜ ਕੇ ਦਿਖਾ ਦੂੰਗਾ ਵੀਰੇ।
ਬੱਚਾ ਕੱਟਾ ਵੀਰੇ ਨੇ।
ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦਾ ਬਾਈ ਪਸ਼ੂ, ਅਟਰ ਕੁਆਲਿਟੀ ਚੰਗੀ ਹੈ ਬਾਈ ਜੀ। ਤੇ ਬਾਕੀ ਪੂਰੀ ਜਾਣਕਾਰੀ ਲਵਾਂਗੇ, ਤੁਹਾਡੇ ਨਾਲ ਕਰਾਂਗੇ ਸ਼ੇਅਰ। ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ। ਤੇ ਇੱਕ ਮਿੰਟ ਰੋਕ ਲਿਓ ਵੀਰੇ। ਤੇ ਅਟਰ ਕੁਆਲਿਟੀ ਚੈੱਕ ਕਰੋ ਵੀਰੇ, ਸਭ ਤੋਂ ਵੱਡੀ ਗੱਲ ਹੈ ਥਣਾ ਵੀ ਪ੍ਰੋਪਰ ਗੈਪ ਹੈ ਚਾਰਾਂ ਵਿੱਚ, ਤੇ ਚੰਗਾ ਪਸ਼ੂ ਹੈ ਬਾਈ ਜੀ। ਤੇ ਪਿੱਠ ਪੁੜੇ ਦੀ ਚੰਗੀ ਹੈ ਬਾਈ ਝੋਟੀ। ਤੇ ਦੁੱਧ ਪੱਖੋਂ ਬਾਈ ਕਹਿੰਦਾ ਪੂਰੀ ਸੀਲ ਠੰਡੀ ਹੈ। ਤੇ ਬਾਈ ਕੋਲੋਂ ਮੈਂ ਪੂਰੀ ਜਾਣਕਾਰੀ ਇਹਦੇ ਬਾਰੇ। ਨਾਲ ਬਾਈ ਜੀ ਬੱਚਾ ਇਹਦੇ। ਤਾਂ ਬਾਈ ਕਿੰਨਾ ਦੁੱਧ ਕਹਿੰਦੇ ਸੀਗੇ ਜੀ?
ਇਹਦੇ ਥੱਲੇ 9 ਲੀਟਰ ਦੁੱਧ ਆ ਵੀਰੇ ਮੌਕੇ ਤੇ ਹੁਣ।
ਆ ਠੀਕ ਹੈ ਜੀ। ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ?
ਹਾਂ, ਮੁੱਲ ਇਹਦਾ ਫਿਕਸ ਜਿਹਾ ਵੀਰੇ ਵੀ 65,000 ਦੀ ਆਪਾਂ ਹਾਂ ਨਾ ਹੀ ਆ ਬਸ।
ਅੱਛਾ, ਸਿਰਫ 65,000 ਦੀ।
ਹਾਂ, ਫਿਰ 65,000।
ਠੀਕ ਹੈ ਬਾਈ ਜੀ। ਤੇ ਬਾਈ ਜਿਹੜੀ ਆਹ ਅਗਲੀ ਝੋਟੀ ਖੜੀ ਹੈ ਮੱਝ ਇਹ?
ਇਹ ਝੋਟੀ ਦੂਜਾ ਸੂਆ ਵੀਰੇ, ਗੱਭਣ ਆ, ਇਹ ਹਫ਼ਤਾ ਕੁ ਕੱਢਦੀ ਆ ਲੈ ਜੀ।
ਅੱਛਾ ਜੀ, ਹਫ਼ਤਾ ਕੁ ਲੈ ਲੂਗਾ ਜੀ ਐਂ।
ਹਾਂ, ਪਿਛਲੇ ਸੂਏ ਇਹਨੇ ਮੰਨ ਲਓ ਕੱਢਿਆ ਵੀ ਮੰਨ ਲਓ 10-11 ਲੀਟਰ ਦੁੱਧ।
ਠੀਕ ਹੈ ਬਾਈ ਜੀ। ਇਸ ਵਾਰੀ ਕਿੰਨਾ
ਇਸ ਵਾਰੀ ਸੂਣ ਵਾਲੀ ਆ, ਸਾਨੂੰ ਉਮੀਦ ਹੈਗੀ ਆ ਇਹਦੇ ਤੇ ਵੀ 13-14 ਲੀਟਰ ਦਊਗੀ, ਕੱਢ ਦਊਗੀ ਪੱਕਾ।
ਕੱਢ ਦੂਗੇ ਨਾ ਹੈ ਜੀ?
ਹਾਂ, ਥੱਲੇ ਦੇ ਹਿਸਾਬ ਨਾਲ ਹਜੇ ਹਫ਼ਤਾ ਕੱਢਦੀ ਆ ਸੂਣ ਦਾ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦੂੰਗਾ ਵੀਰੇ ਇਹਨੂੰ।
ਹਾਂ ਹਾਂ, ਤੋਰ ਕੇ ਦਿਖਾ ਦਿੰਦੇ ਆ। ਆ ਇੱਕ ਹੀ ਕੱਢਣੀ ਬਸ, ਆਹ ਤੋਰ,
ਤੇ ਚੰਗਾ ਪਸ਼ੂ ਬਾਈਆਂ ਕੋਲੇ ਜੀ। ਤੇ ਸਿਰਫ ਦੂਜੀ ਝੋਟੀ ਦਾ ਸਿਰਫ 65,000 ਰੁਪਈਆ, ਬਹੁਤ ਹੀ ਜਾਇਜ਼ ਰੇਟ ਜਮਾਂਗੇ, ਬਿਲਕੁਲ ਨਾ ਮਾਤਰ। ਤੇ ਇਹ ਝੋਟੀ ਬਾਰੇ, ਮੱਝ ਝੋਟੀ ਬਾਰੇ ਵੀ ਲਵਾਂਗੇ ਜਾਣਕਾਰੀ, ਦੂਜੇ ਸੂਏ ਬਾਈ ਜੀ ਇਹ।
ਬਸ ਸਿੱਧੀ ਖਿੱਚ ਦੇ।
ਤੇ ਅਟਰ ਕੁਆਲਿਟੀ ਚੰਗੀ ਹੈ ਬਾਈ ਜੀ।
ਕਰ ਲੋ ਸਕੀਮ ਕੋਈ ਪ੍ਰਧਾਨ, ਸਕੀਮ ਹੀ ਆਪਣੀ ਤਾਂ।
ਅਟਰ ਕੁਆਲਿਟੀ ਚੰਗੀ ਹੈ ਮੱਝ ਦੀ ਬਾਈ ਜੀ। ਬਾਕੀ ਬਾਈ ਕਹਿੰਦਾ ਹਫਤਾ ਲੈ ਜੂਗੀ ਹਜੇ, ਤੇ ਪਿੱਠ ਪੁੜੇ ਤੋਂ ਚੰਗੀ ਹੈ ਬਾਈ ਜੀ। ਮੈਂ ਬੰਦ ਬਾਈ, ਕੋਈ ਨਹੀਂ, ਚੰਗਾ ਪਸ਼ੂ ਹੈ ਬਾਈ ਜੀ, ਦੂਜੇ ਸੂਏ।
ਤੇ ਫਿਰ ਭਾਅ ਵੀ ਉਹਨਾਂ ਦਾ ਹੁਣ ਜੇ ਚੰਗੀ ਆ
ਨਾਲ ਬੱਚਾ ਬਾਈ ਇਹਦੇ ਮੋਹਰਾ ਨਸਲ ਦਾ ਕੱਟਾ, ਬਹੁਤ ਹੀ ਟੌਪ ਕੁਆਲਿਟੀ ਦਾ ਚੰਗਾ ਪਸ਼ੂ ਹੈ ਬਾਈ ਜੀ। ਇਹਨੇ ਹਜੇ ਹਫਤਾ ਲੈ ਲੈਣਾ ਬਾਈ ਜੀ। ਆ ਦੂਜੀ ਝੋਟੀ ਤੇ ਮਗਰ ਕੱਟਾ ਸੀਗਾ ਜੀ। ਤੇ ਆਜੋ ਮੇਰਾ ਵੀਰ, ਅੱਗੇ ਲੈਂਦੇ ਆਪਾਂ ਜਾਣਕਾਰੀ।
ਤੂੰ ਆਂਦਾ 20 ਦੀ ਛੱਡ ਦੇ।
ਲੈ ਲੂ ਹਜੇ ਵੀਰੇ ਇਹ?
ਇਹ ਇੱਕ ਹਫਤਾ ਲੈ ਜੂਗੀ ਵੀਰੇ ਹਜੇ ਪੂਰਾ।
ਠੀਕ ਹੈ ਵੀਰੇ। ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ?
ਮੁੱਲ ਆਪਣੇ ਫਿਕਸ ਜਿਹੀ ਆ ਵੀਰੇ, ਆਪਾਂ ਮੁੱਲ ਨਹੀਂ ਕਰਦੇ ਕੋਈ ਲੈਣ ਦੇ ਨਹੀਂ ਆ ਉਹਦੇ ਚੋਂ ਮਾਨਤਾ ਨਹੀਂ ਆ, ਬਸ 85,000 ਦੀ ਦੇ ਦਾਂਗੇ ਆਪਾਂ, ਸਿਰਫ 85,000।
ਕਿੰਨਾ ਕੁ ਲੈਣ ਦੇਣ? ਸਿਰਫ 85,000। ਠੀਕ ਹੈ ਬਾਈ ਜੀ। ਤੇ ਬਾਈਆਂ ਦਾ ਰੇਟ ਬਹੁਤ ਜਾਇਜ਼ ਹੈ ਬਾਈ ਜੀ। ਤੇ ਹਫਤਾ ਕੁ ਲੈ ਲੂ ਬਾਈ ਅਜੇ ਇਹ?
ਇੱਕ ਹਫਤਾ ਲੈ ਜੂਗੀ ਵੀਰੇ ਪੂਰਾ।
ਠੀਕ ਹੈ ਬਾਈ ਜੀ। ਅਟਰ ਕੁਆਲਿਟੀ ਪੱਖੋਂ ਬਾਈ ਚੰਗੀ ਹੈ, ਤੇ ਥਣਾਂ ਵਿੱਚ ਪ੍ਰੋਪਰ ਗੈਪ ਬਾਈ ਚਾਰਾਂ ਵਿੱਚ, ਤੇ ਚੰਗਾ ਪਸ਼ੂ ਬਾਈ ਜੀ। ਜਿਹੜੀ ਅੱਗੇ ਖੜੀ ਹੈ ਵੀਰੇ ਇਹ ਮੱਝ?
ਇਹਦੇ ਥੱਲੇ ਹੁਣ 14 ਲੀਟਰ ਮੌਕੇ ਤੇ ਤਿਆਰ ਆ ਵੀਰੇ।
ਅੱਛਾ ਬਾਈ ਜੀ। ਤੇ ਕਿਹੜੇ ਸੂਏ ਸੂਈ ਹੈ ਇਹ?
ਹਾਂ, ਇਹ ਸੂਆ ਚੌਥਾ ਸੂਈ ਆ ਵੀਰੇ।
ਅੱਛਾ, ਚੌਥਾ ਸੂਆ। ਤੇ ਚੈੱਕ ਕਰੋ ਮੇਰਾ ਵੀਰ, ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ।
ਹਾਂ, ਅਡਰ ਕੁਆਲਿਟੀ ਦੇਖੋ ਇਹਦੀ,
ਤੇ ਬਾਈ ਉਦਾਂ ਸੀਲ ਠੰਡੀ ਪੂਰੀ, ਜਿੱਦਾਂ ਮਰਜ਼ੀ ਖੋਲੀ ਖਾਲੀ ਜਾਓ ਤਾਂ ਵੀ।
ਬਿਲਕੁਲ ਸੀਲ ਠੰਡੀ ਆ ਵੀਰੇ, ਜਿਵੇਂ ਮਰਜ਼ੀ ਜੀ ਰੱਸਾ ਤਾਂ ਤੇ ਜਿਵੇਂ ਮਰਜ਼ੀ ਚੋਈ ਜਾਓ, ਕੋਈ ਚੱਕਰ ਹੀ ਨਹੀਂ।
ਠੀਕ ਹੈ ਵੀਰੇ। ਨਾਲ ਬੱਚਾ ਕੀ ਹੈ ਵੀਰੇ ਤੇ?
ਇਹਦੇ ਮਗਰ ਕੱਟਾ ਵੀਰੇ।
ਠੀਕ ਹੈ ਬਾਈ, ਨਾਲ ਬਾਈ ਜੀ ਇਹਦੇ ਕੱਟਾ ਮੋਹਰਾ ਨਸਲ ਦਾ। ਚੈੱਕ ਕਰੋ ਬਾਈ ਜੀ ਪੂਰੀ। ਤੇ ਬਾਈ ਕਿੰਨਾ ਦੁੱਧ ਹੋਰ ਕਰ ਜੂ ਜੇ ਬਾਜੂ? ਕਿੰਨੇ ਦਿਨ ਦੀ
ਇਹਦੇ ਥੱਲੇ ਮੌਕੇ ਤੇ ਹੁਣ 14 ਲੀਟਰ ਦੁੱਧ ਤਿਆਰ ਆ ਵੀਰੇ।
ਸੂਈ ਹੈ ਬਾਈ ਇਹ?
ਇਹ ਸੂਈ ਨੇ ਨੂੰ ਹੋ ਗਏ ਹੋਣਗੇ 10 ਕੁ ਦਿਨ ਤੋਂ ਉੱਪਰ ਹੀ ਆ ਵੀ, 10-11 ਦਿਨ ਹੋ ਗਏ ਅੰਦਾਜ਼ਾ ਜਾ।
ਅੱਜ 10 ਕੁ ਦਿਨ। ਅੱਛਾ, ਘੱਟੇ ਹੋਇਆ ਫਿਰ ਟਾਈਮ ਅਜੇ।
ਹਾਂ,
ਤੇ ਕਿੰਨਾ ਮੁੱਲ ਰੱਖਿਆ ਆਪਾਂ ਵੀਰ ਲੈਣ ਦੇਣ ਮਤਲਬ?
ਮੁੱਲ ਇਹ ਫਿਕਸ ਰੇਟ ਹੀ ਹੈ ਵੀ ਪੂਰੇ 80,000 ਦੀ ਦੇ ਦਾਂਗੇ, ਸਿਰਫ ਸਿਰਫ 80,000।
ਅੱਛਾ, ਸਿਰਫ 80,000 ਦੀ। ਬਾਈ 14 ਕੱਢ ਜੂ ਦੁੱਧ ਕੱਢ ਦੀ ਕੰਡੇ ਦਾ ਪੂਰਾ?
ਮੈਂ ਨਾ ਜੀ ਦੋ ਟਾਈਮ ਚੋ ਕੇ ਆਪਣੇ ਘਰੋਂ ਲੈ ਜੇ ਅਗਲਾ।
ਠੀਕ ਹੈ ਬਾਈ ਜੀ।
ਹਾਂਜੀ, ਆਪਣੀ ਫੁੱਲ ਗਾਰੰਟੀ ਹੋਊਗੀ ਦੁੱਧ ਦੀ।
ਤੇ ਠੀਕ ਹੈ ਬਾਈ ਜੀ।
ਹਾਂਜੀ,
ਤੇ ਇਸ ਤੋਂ ਅੱਗੇ ਜਿਹੜੀ ਝੋਟੀ ਖੜੀ ਹੈ ਬਾਈ?
ਇਸ ਤੋਂ ਅੱਗੇ ਝੋਟੀ ਆ ਗਈ ਜੀ, ਇਹ ਵੀ ਪਹਿਲੇ ਸੂਏ ਆ ਜੀ।
ਅੱਛਾ ਜੀ।
ਹਾਂਜੀ,
ਤੇ ਇਹ ਕਿੰਨੇ ਦਿਨ ਦੀ ਸੂਈ ਹੈ ਬਾਈ ਜੀ?
ਇਹ ਹਫਤੇ ਦੀ ਸੂਈ ਆ ਜੀ ਇੱਕ ਦੀ।
ਠੀਕ ਹੈ ਬਾਈ ਜੀ। ਤੇ ਚੈੱਕ ਕਰੋ ਮੇਰਾ ਵੀਰ, ਥਣ ਪੂਰਾ ਲੰਬਾ ਬਾਈ ਜੀ ਝੋਟੀ ਦਾ।
ਹਾਂਜੀ,
ਤੇ ਬਾਈ ਦੁੱਧ ਕਿੰਨਾ ਥੱਲੇ ਇਹਦੇ?
ਇਹਦੇ ਥੱਲੇ ਮੌਕੇ ਤੇ 9 ਲੀਟਰ ਦੁੱਧ ਤਿਆਰ ਆ ਜੀ ਇਸ ਟਾਈਮ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਮਗਰੇ ਨੇ ਕੱਟਾ ਜੀ।
ਤੇ ਮਗਰ ਇਹਦੇ ਜੀ? ਠੀਕ ਹੈ ਜੀ। ਤੇ ਇਹਦਾ ਮੁੱਲ ਕਿੰਨਾ ਰੱਖਿਆ ਵੀਰ ਆਪਾਂ ਜੀ?
ਇਹ ਆਪਾਂ ਦੇ ਦਾਂਗੇ ਸਿਰਫ 70,000 ਦੀ।
ਅੱਛਾ, ਸਿਰਫ 70,000 ਦੀ।
70,000।
ਠੀਕ ਹੈ ਬਾਈ ਜੀ। ਤੇ ਬਾਈਆਂ ਦਾ ਰੇਟ ਜਾਇਜ਼ ਹੈ। ਤੇ ਬਾਕੀ ਬਈ ਉਦਾਂ ਪਿੱਠ ਪੁੜੇ ਤੋਂ ਚੰਗੀ ਹੈ ਝੋਟੀ ਬਾਈ ਕੋਲ। ਤੇ ਨਾਲ ਨਾੜੂਆ ਬਾਈ ਹਜੇ ਥੋੜਾ ਜਿਹਾ।
ਚੰਗਾ ਪਸ਼ੂ ਬਾਈ ਜੀ, ਤੇ ਸਿੰਗਾਂ ਦੀ ਪੂਰੀ ਕੁੰਡੀ ਹੈ ਤੇ ਨਾਲ ਕੱਟਾ ਬਾਈ ਜੀ। ਤੇ ਰੇਟ ਬਾਈਆਂ ਦਾ ਬਹੁਤ ਜਾਇਜ਼ ਹੈ। ਤੁਹਾਨੂੰ ਦਿਖਾਉਂਦੇ ਆ ਬਹੁਤ ਹੀ ਟੌਪ ਕੁਆਲਿਟੀ ਦੀ ਝੋਟੀ। ਇਹਦੇ ਮਗਰ ਕੀ ਹੈ ਬਾਈ?
ਕੱਟੀ।
ਮਗਰ ਹੈ ਕੱਟੀ ਵੀ, ਤੋਹਫਾ ਪੂਰਾ।
ਇਹ ਵੀ ਦੁੱਧ 9 ਕਿਲੋ।
ਤੇ ਦੁੱਧ ਬਾਈ ਕਹਿੰਦਾ 9 ਕਿਲੋ। ਤੇ ਬਾਈ ਰੇਟ ਕਿੰਨਾ ਰੱਖਿਆ ਇਹਦਾ?
55,000 ਦੀ ਦੇ ਦਾਂਗੇ ਜੀ।
ਸਿਰਫ 55,000 ਦੀ। ਠੀਕ ਹੈ ਬਾਈ ਜੀ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਅਟਰ ਕੁਆਲਿਟੀ ਦੇ ਪਿੱਛੇ ਤੋਂ 1000। ਤੇ ਬਹੁਤ ਜ਼ਿਆਦਾ ਜਾਇਜ਼ ਰੇਟ ਹੈ ਬਾਈ ਜੀ, ਨਾ ਮਾਤਰ ਹੀ ਹੈ। ਤੇ 9 ਲੀਟਰ ਦੁੱਧ। ਬਾਕੀ ਅਟਰ ਕੁਆਲਿਟੀ ਚੈੱਕ ਕਰੋ ਤੁਸੀਂ। ਤੇ ਬਾਈ ਦੁੱਧ ਕਿੰਨਾ ਕਹਿੰਦੇ ਸੀਗੇ ਜੀ?
ਇਹ ਥੱਲੇ ਹੈਗਾ 9 ਕਿਲੋ ਵੀਰੇ।
ਠੀਕ ਹੈ ਬਾਈ ਜੀ। ਉਦਾਂ ਸੀਲ ਹੈ ਪੂਰੀ ਠੰਡੀ?
ਸੀਲ ਆ ਬਈ, ਸੀਲ।
ਠੀਕ ਹੈ ਬਾਈ ਜੀ।
ਪੂਰੀ ਠੰਡੀ
ਤੇ ਸਿਰਫ 55,000 ਦੀ। ਤੇ ਬਾਈ ਚੰਗੀ ਮੱਝ ਹੈ ਤੇ ਦੁੱਧ ਵਾਲਾ ਪਸ਼ੂ ਹੈ ਬਾਈ ਜੀ। ਤੇ ਨਾਲ ਸਭ ਤੋਂ ਵੱਡੀ ਗੱਲ ਹੈ ਕੱਟੀ ਹੈ। ਤੁਸੀਂ ਬਾਈਆਂ ਨਾਲ ਕਰ ਸਕਦੇ ਹੋ ਕੰਟੈਕਟ ਤੇ ਨੰਬਰ ਆਪਾਂ ਤੁਹਾਡੇ ਨਾਲ ਕਰਾਂਗੇ ਸ਼ੇਅਰ। ਬਾਕੀ ਤੁਸੀਂ ਅਟਰ ਕੁਆਲਿਟੀ ਚੈੱਕ ਕਰੋ ਬਾਈ, ਮੱਝ ਦੀ ਦੁੱਧ ਵਾਲੀ ਹੈ ਜੀ ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ। ਚੰਗਾ ਪਸ਼ੂ ਬਾਈ ਜੀ। ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਬੜੀ ਝੋਟੀ ਤੇ ਕੱਦ ਕਾਠ ਪੱਖੋਂ ਦੇਖੋ ਬਾਈ ਜੀ ਤੁਸੀਂ, ਬਹੁਤ ਹੀ ਟੌਪ ਕੁਆਲਿਟੀ ਦੀ ਹੈ ਬਾਈ ਜੀ। ਬਹੁਤ ਜ਼ਿਆਦਾ ਉੱਚੀ ਹੈ ਤੇ ਲੰਬੀ ਹੈ, ਪਿੱਠ ਪੁੜੇ ਦੀ ਬਹੁਤ ਚੰਗੀ ਬਾਈ ਜੀ। ਤੇ ਚੰਗਾ ਪਸ਼ੂ ਬਾਈ ਜੀ। ਤੇ ਅਟਰ ਕੁਆਲਿਟੀ ਦੇਖੋ, ਥਣ ਪੂਰਾ ਨਿਖੜਵਾਂ ਥਣ ਹੈ ਕੱਲਾ ਕੱਲਾ। ਤੇ ਇਹਦੇ ਬਾਰੇ ਪੂਰੀ ਜਾਣਕਾਰੀ ਲਵਾਂਗੇ। ਤੇ ਚੰਗਾ ਪਸ਼ੂ ਬਾਈ ਜੀ, ਪਿੱਠ ਪੁੜੇ ਤੋਂ ਦੇਖੋ ਬਹੁਤ ਜ਼ਿਆਦਾ ਚੰਗੀ ਹੈ। ਤੇ ਬਾਕੀ ਸਿੰਗਾਂ ਪੱਖੋਂ ਵੀ ਬਾਈ ਪੂਰੀ ਟੌਪ ਕੁਆਲਿਟੀ ਦੀ ਹੈ। ਤੇ ਬਾਈਆਂ ਦਾ ਸਭ ਤੋਂ ਵੱਡੀ ਗੱਲ, ਰੇਟ ਬਹੁਤ ਜਾਇਜ਼ ਹੁੰਦਾ ਬਾਈਆਂ ਦਾ ਜੀ। ਤੇ ਪਿੱਠ ਪੁੜੇ ਦੀ ਬਹੁਤ ਚੰਗੀ ਬਾਈ ਜੀ। ਤੇ ਗੇੜਾ ਦੇ ਦੀਂ ਵੀਰ ਮਾੜਾ ਜਿਹਾ। ਤੇ ਚੰਗਾ ਪਸ਼ੂ ਬਾਈ ਜੀ, ਪੂਰੇ ਨਿਖੜਵੇਂ ਥਣ ਨੇ। ਤੇ ਬਾਈ ਕੋਲੋਂ ਲਵਾਂਗੇ ਪੂਰੀ ਜਾਣਕਾਰੀ। ਚੰਗਾ ਪਸ਼ੂ ਬਾਈ ਜੀ। ਸਭ ਤੋਂ ਵੱਡੀ ਗੱਲ ਹੈ, ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ ਚਾਰਾਂ ਵਿੱਚ ਤੇ ਲੰਬੇ ਥਣ ਨੇ ਬਾਈ ਜੀ। ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਬਾਈ ਜੀ। ਤੇ ਬਾਈ ਕੋਲੋਂ ਮੈਂ ਪੂਰੀ ਜਾਣਕਾਰੀ। ਬਾਈ ਇਹ ਕਿਹੜੇ, ਮਤਲਬ ਕੀ ਹਿਸਾਬ ਕਿਤਾਬ ਹੈ ਝੋਟੀ ਦਾ?
ਕੀ ਹਿਸਾਬ ਕਿਤਾਬ ਹੈ ਅੰਕਲ? ਕੀ ਹਿਸਾਬ ਕਿਤਾਬ ਹੈ? 1.5 ਲੱਖ ਦੀ।
ਅੱਛਾ, 1.5 ਲੱਖ ਦੀ।
1.5 ਲੱਖ।
ਠੀਕ ਹੈ। ਦੁੱਧ ਕਿੰਨਾ ਕਰਦੀ ਬਾਈ ਇਹ?
ਦੁੱਧ ਕਿੰਨਾ ਕਰਦੀ ਹੈ ਅੰਕਲ? 17 ਕਿਲੋ। 17 ਕਿਲੋ।
ਅੱਛਾ, 17 ਕਿਲੋ ਜੀ। ਠੀਕ ਹੈ ਬਾਈ ਜੀ। ਇਹ ਬਾਈ ਬਹੁਤ ਹੀ ਟੌਪ ਕੁਆਲਿਟੀ ਦੇ ਝੋਟੀਆਂ ਤੇ ਮੱਝਾਂ। ਤੇ ਬਾਈ ਦਾ ਆਪਾਂ ਪਿੰਡ ਤੁਹਾਡੇ ਨਾਲ ਸ਼ੇਅਰ ਕਰ ਦੇਣਾ ਤੇ ਬਾਈ ਨਾਲ ਤੁਸੀਂ ਕਰ ਸਕਦੇ ਹੋ ਕੰਟੈਕਟ ਜੀ। ਬਾਈ ਆਪਣਾ ਪਿੰਡ ਕਿੱਥੇ ਪੈ ਜਾਂਦਾ ਵੈਸੇ ਹੀ ਪਹਿਲਾਂ?
ਪਿੰਡ ਜੀ ਆਪਣੇ ਤੋਂ ਇੱਥੋਂ ਹੈਗਾ 15-16 ਕਿਲੋਮੀਟਰ ਦੂਰ।
ਹਾਂ, ਪਿੰਡ ਦਾ ਨਾਮ ਕੀ ਵੀਰੇ?
ਪਿੰਡ ਦਾ ਨਾਮ ਕੱਖਾਂ ਵਾਲੀ।
ਅੱਛਾ, ਜ਼ਿਲ੍ਹਾ ਜੀ?
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ।
ਠੀਕ ਹੈ ਬਾਈ ਜੀ।
ਬਾਦਲ ਲੰਬੀ ਦੇ ਨੇੜੇ ਪੈ ਜਾਂਦਾ ਜੀ। ਉਧਰੋਂ ਮੰਨ ਲਾ ਜਿਹੜਾ ਡੱਬਵਾਲੀ ਤੋਂ ਅਬੋਹਰ ਰੋਡ ਆ, ਉਹਦੇ ਤੋਂ ਵੀ ਨੇੜੇ ਪੈ ਜਾਂਦਾ ਜੀ।
ਹਾਂਜੀ। ਤੇ ਆਪਾਂ ਇਸ ਤੋਂ ਇਲਾਵਾ ਕਿਹੜੀ ਕਿਹੜੀ ਮੰਡੀ ਲਾਉਂਦੇ ਵੀਰੇ?
ਆਪਾਂ ਫਿਲਹਾਲ ਤਾਂ ਆਹੀ ਮੰਡੀ ਲਾਉਣੇ ਆ ਜੀ, ਆਪਾਂ ਨੇੜੇ ਕਰਕੇ ਇੱਥੇ ਹੀ ਆਉਣੇ ਆ ਜ਼ਿਆਦਾਤਰ ਆਹੀ ਲਾਈਦੀ ਆ ਜੀ, ਹੁਣ ਜੇ ਹੋਰ ਨਹੀਂ ਕਿਤੇ ਜਾਂਦੇ।
ਅੱਛਾ, ਜ਼ਿਆਦਾਤਰ ਇਹੀ ਲਾਉਂਦੇ ਆ। ਠੀਕ ਹੈ ਬਾਈ ਜੀ। ਤੇ ਘਰੇ ਕਿੰਨੇ ਕੁ ਪਸ਼ੂ ਹੁੰਦੇ ਬਾਈ ਜੀ ਆਪਣੇ ਕੋਲੇ?
ਘਰੇ 8-10 ਪਸ਼ੂ ਹੁੰਦੇ ਹੀ ਆਪਣੇ ਕੋਲੇ ਹਰ।
ਠੀਕ ਹੈ ਬਾਈ ਜੀ।
ਹਾਂਜੀ
ਜਿੱਦਾਂ ਹੁਣ ਤੁਹਾਡੇ ਕੋਲੇ 60, 65, 70 ਵਾਲੀਆਂ ਰੇਂਜ ਵਾਲੀ ਵੀ ਹੁੰਦੀਆਂ ਮੱਝਾਂ ਹਨਾ ਬਾਈ ਜੀ?
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ।
ਜਾਂ ਜ਼ਿਆਦੇ ਰੇਂਜ ਵਾਲੀਆਂ, ਜਿਹੜੀਆਂ ਜ਼ਿਆਦੇ ਰੇਂਜ ਵਾਲੀਆਂ ਆਪਾਂ ਘਰੇ ਆਪਣੇ ਕੋਲ ਗਾਹਕ ਲੱਗੇ ਹੋਏ ਆ, ਘਰੋਂ ਵਿਕ ਜਾਂਦੀਆਂ। ਹਾਂਜੀ ਹਾਂਜੀ।
ਠੀਕ ਹੈ ਬਾਈ, ਕਿਉਂਕਿ ਹੁਣ ਵਿੱਚ ਵਿੱਚ ਕਮੈਂਟ ਕਰ ਦਿੰਦੇ ਨਾ ਵੀ ਹਾਂ।
ਉਹ ਹਾਂ, ਉਹ ਲੱਖ ਤੋਂ ਉੱਪਰ ਵਾਲੀਆਂ ਵੀ ਹੁੰਦੀਆਂ, ਉਹ ਘਰੇ ਸੇਲ ਹੋ ਜਾਂਦੀਆਂ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ ਵੀਰੇ?
ਮੋਬਾਈਲ ਨੰਬਰ ਆਪਣਾ ਹੈਗਾ 62809 13327, 62809 13327।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ। ਹਾਂਜੀ। ਅੱਛਾ, ਠੀਕ ਹੈ ਬਾਈ ਜੀ। ਤੇ ਨਾਮ ਕੀ ਸੀਗਾ ਵੀਰੇ ਪੂਰਾ?
ਨਾਮ ਮੇਰਾ ਸੁਖਵੰਤ ਸਿੰਘ ਹੈ ਜੀ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
ਹਾਂਜੀ, ਓਕੇ ਵੀਰੇ, ਧੰਨਵਾਦ।
ਤੇ ਬਾਈਆਂ ਦਾ ਕੰਮ ਹੈ ਬਾਈ ਜੀ ਪੂਰਾ ਟੌਪ ਕੁਆਲਿਟੀ ਦਾ, ਤੇ ਝੋਟੀਆਂ ਤੇ ਮੱਝਾਂ ਸਾਰੀਆਂ ਬਾਈਆਂ ਕੋਲ ਟੌਪ ਕੁਆਲਿਟੀ ਦੀਆਂ ਹੁੰਦੀਆਂ ਨੇ। ਤੇ ਜਿੰਨੀਆਂ ਆਪਾਂ ਝੋਟੀਆਂ ਦਿਖਾਈਆਂ, ਸਭ ਤੋਂ ਵੱਡੀ ਗੱਲ ਹੈ ਰੇਟ ਬਹੁਤ ਜਾਇਜ਼ ਹੁੰਦਾ ਬਾਈਆਂ ਦਾ, ਤੇ ਝੋਟੀਆਂ ਵੀ ਚੰਗੀਆਂ ਹੁੰਦੀਆਂ ਨੇ ਬਾਈਆਂ ਕੋਲੇ। ਤੇ ਤੁਸੀਂ ਚੈੱਕ ਕਰੋ ਬਾਈ ਜੀ, ਅਡਰ ਕੁਆਲਿਟੀ ਸਾਰੀਆਂ ਝੋਟੀਆਂ ਦੀ ਚੰਗੀ ਮੱਝਾਂ ਦੀ, ਤੇ ਸਭ ਤੋਂ ਵੱਡੀ ਗੱਲ ਹੈ ਰੇਟ ਬਹੁਤ ਜਾਇਜ਼ ਹੈ ਤੇ ਚੰਗੇ ਪਸ਼ੂ ਬਾਈਆਂ ਕੋਲੇ ਜੀ, ਉੱਚ ਕੋਟੀ ਦੇ। ਜਿੱਦਾਂ ਹੁਣ ਦੇਖੋ ਬਾਈ, ਇਹ ਸਿਰਫ ਮਾਤਰ 55,000 ਦੀ ਹੈ ਝੋਟੀ, ਤੇ ਜਿੱਦਾਂ ਨਾਲ ਇਹਦੇ ਕੱਟੀ ਹੈ, ਤੇ ਚੰਗਾ ਪਸ਼ੂ ਬਾਈ ਜੀ। ਇਸ ਤੋਂ ਬਾਅਦ ਜਿਹੜੀ ਇਹ ਝੋਟੀ ਦਿਖਾਈ ਸੀਗੀ, ਇਹ ਸਿਰਫ 70,000 ਦੀ ਦਿਖਾਈ ਸੀਗੀ ਬਾਈਆਂ ਨੇ, ਇਹ ਵੀ ਚੰਗੀ ਸੀਗੀ। ਤੇ ਇਸ ਤੋਂ ਬਾਅਦ ਇਹ ਮੱਝ ਸੀਗੀ ਬਾਈ, ਇਹਦਾ ਵੀ ਰੇਟ ਜਾਇਜ਼ ਸੀਗਾ ਜੀ। ਤੇ ਚੰਗੇ ਪਸ਼ੂ ਹੁੰਦੇ ਬਾਈਆਂ ਕੋਲ। ਸਭ ਤੋਂ ਵੱਡੀ ਗੱਲ ਹੈ ਬਾਈ, ਹਰ ਇੱਕ ਬੰਦਾ ਲੱਖ ਪਲੱਸ ਵਾਲੀ ਮੱਝ ਨਹੀਂ ਅਫੋਰਡ ਕਰ ਸਕਦਾ, ਤੇ ਉਹਨਾਂ ਵੀਰਾਂ ਲਈ ਬਾਈਆਂ ਵੱਲੋਂ ਬਹੁਤ ਖਾਸ ਆਫਰ ਹੁੰਦਾ ਹੈ, ਕਿਉਂਕਿ ਚੰਗੇ ਪਸ਼ੂ ਹੁੰਦੇ ਬਾਈ ਜੀ। ਸਭ ਤੋਂ ਵੱਡੀ ਗੱਲ ਹੈ ਰੇਟ ਬਹੁਤ ਜਾਇਜ਼ ਹੁੰਦਾ। ਤੇ ਬਾਈ ਜੀ ਮੱਝਾਂ ਸਿੰਗਾਂ ਪੱਖੋਂ ਵੀ ਚੈੱਕ ਕਰ ਲਓ ਤੁਸੀਂ, ਪੂਰੀਆਂ ਟੌਪ ਕੁਆਲਿਟੀ ਦੀਆਂ ਨੇ ਤੇ ਚੰਗੇ ਪਸ਼ੂ ਨੇ ਬਾਈਆਂ ਕੋਲੇ ਜੀ। ਤੇ ਬਾਕੀ ਬਾਈਆਂ ਦਾ ਪਿੰਡ ਆਪਾਂ ਤੁਹਾਡੇ ਨਾਲ ਸ਼ੇਅਰ ਕਰਤਾ, ਤੇ ਤੁਸੀਂ ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋ ਜੀ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਕਿਉਂਕਿ ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਬਾਕੀ ਵੀਰ ਜੇ ਕੋਈ ਗਲਤੀ ਲੱਗਦੀ ਹੈ ਤੁਹਾਨੂੰ ਵੀਡੀਓ 'ਚ, ਤੁਸੀਂ ਦੱਸਿਆ ਜ਼ਰੂਰ ਕਰੋ ਮੇਰਾ ਵੀਰ, ਕਮੀ ਪੇਸ਼ੀ ਹੁੰਦੀ ਹੈ, ਕਿਉਂਕਿ ਆਪਾਂ ਤੁਹਾਡੇ ਲਈ ਵੀਡੀਓ ਬਣਾਉਂਦੇ ਹਾਂ, ਜੇ ਤੁਹਾਨੂੰ ਪਸੰਦ ਆਵੇਗੀ ਤਾਂ ਹੀ ਸਾਡਾ ਉਹ ਮੁੱਲ ਪੈਣਾ ਜੀ। ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਦੇਖਿਆ ਕਰੋ ਮੇਰਾ ਵੀਰ। ਆਪਾਂ ਪੰਜਾਬ ਦੀ ਹਰ ਇੱਕ ਮੰਡੀ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਧੰਨਵਾਦ ਜਿਹੜੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਨੇ, ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।